ਹਾਂਜੀ ਦੋਸਤੋ, ਆਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਕਾਰਨ ਕਰਕੇ ਇਸ ਵੀਰ ਨੂੰ ਹਸਪੀਟਲ ਦੇ ਵਿੱਚ ਆਉਣਾ ਪੈ ਗਿਆ। ਬੈੱਡ ਦੇ ਉੱਪਰ ਬੈਠ ਕੇ ਇਹ ਵੀਰ ਡਾਕਟਰ ਤੋਂ ਚੈੱਕਅਪ ਕਰਾ ਰਿਹਾ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਕਿਸੇ ਨੇ ਇਸ ਵੀਰ ਦਾ ਮਜ਼ਾਕ ਉਡਾਇਆ ਤੇ ਕਿਸੇ ਨੇ ਇਸ ਵੀਰ ਦੀ ਮਜਬੂਰੀ ਨੂੰ ਸਮਝਿਆ। ਆਓ ਹੁਣ ਉਹਨਾਂ ਕਮੈਂਟਾਂ ਤੱਕ ਲੈ ਕੇ ਚੱਲਦੇ ਹਾਂ। ਇੱਕ ਵੀਰ ਲਿਖਦਾ, ਇਹ ਗੱਡੂ ਝੰਡੇ ਕਬੀਲਦਾਰੀ ਦੇ। ਅਗਲਾ ਵੀਰ ਲਿਖਦਾ ਹੈ ਕਿ ਇਹਦੇ ਵਿੱਚ ਮਜ਼ਾਕ ਵਾਲੀ ਤੇ ਹੱਸਣ ਵਾਲੀ ਕੋਈ ਗੱਲ ਵੀ ਨਹੀਂ ਹੈ, ਰੱਬ ਇਸ ਵੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਗਲਾ ਵੀਰ ਲਿਖਦਾ ਹੈ ਕਿ ਦਰਦ ਵਾਲੇ ਨੂੰ ਹੀ ਪਤਾ ਹੁੰਦਾ ਦਰਦ ਕੀ ਚੀਜ਼ ਹੈ। ਅਗਲਾ ਵੀਰ ਲਿਖਦਾ ਹੈ ਕਿ ਕਿਸੇ ਦੀ ਮਜਬੂਰੀ ਹੁੰਦੀ ਆ, ਹਰ ਇੱਕ ਗੱਲ ਨੂੰ ਹਾਸੇ ਮਜ਼ਾਕ ਦੇ ਨਾਲ ਨਾ ਜੋੜਿਆ ਕਰੋ। ਅਗਲਾ ਵੀਰ ਲਿਖਦਾ, ਨਹੀਂ ਕੋਈ ਟੈਨਸ਼ਨ ਹੋਣੀ ਆ, ਘਰ ਦੇ ਵਿੱਚ ਸਿਰ ਤੇ ਹੱਥ ਰੱਖਣ ਵਾਲਾ ਕੋਈ ਨਹੀਂ ਹੋਣਾ। ਅਗਲਾ ਵੀਰ ਲਿਖਦਾ ਹੈ ਕਿ ਫੇਰ ਕੀ ਹੋਇਆ, ਬੰਦਾ ਕਈ ਵਾਰੀ ਨਰਵਸ ਹੋ ਜਾਂਦਾ ਹੈ। ਦੋਸਤੋ, ਕਿਸੇ ਵੀ ਮਜਬੂਰੀ ਦਾ ਕੋਈ ਵੀ ਹਾਸਾ ਮਜ਼ਾਕ ਉਡਾਈ ਦਾ ਨਹੀਂ ਹੁੰਦਾ, ਕਿਉਂਕਿ ਚਲਦੀ ਚਲਦੀ ਗੱਡੀ ਪੈਂਚਰ ਹੋਈ ਜਾਂਦੀ ਹੈ। ਜਿਉਂਦੇ ਜੀਆਂ ਦੇ ਵਿੱਚ ਸੌ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ ਹਨ। ਕਦੋਂ ਕਿਸੇ ਦੇ ਦੁੱਖ ਅਤੇ ਸੁੱਖ ਆ ਜਾਵੇ, ਇਹ ਕੋਈ ਨਹੀਂ ਜਾਣਦਾ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।